ਗਾਜਰ ਇੱਕ ਜਿਹੜੀ ਹਾਫ ਗਾਜਰ ਐਡ ਕੀਤੀ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਕ ਆਪਾਂ ਨਿੰਬੂ ਲਿਆ ਵਾ, ਨਿੰਬੂ ਜਿਹੜਾ ਆਪਾਂ ਸਬਜ਼ੀ ਵਗੈਰਾ ਦੇ ਉੱਪਰ ਨਿਚੋੜ ਲਾਂਗੇ ਤੇ ਸਲਾਦ ਦੇ ਉੱਪਰ ਪਾ ਲਾਂਗੇ। ਤੇ ਨਾਲ ਤੁਸੀਂ ਦੇਖ ਸਕਦੇ ਚਾਰ ਪੰਜ ਗਿਰੀਆਂ ਜਿਹੜੀਆਂ ਉਹ ਅਖਰੋਟ ਦੀਆਂ ਲਈਆਂ ਜੀ। ਸੋ ਇਹ ਆਪਣੀ ਨੈਕਸਟ ਮੀਲ ਆ, ਹਨਾ। ਤੁਸੀਂ ਜਾਂ ਫਿਰ ਤੁਸੀਂ ਬਾਜਰੇ ਦੀ ਰੋਟੀ ਜਾਂ ਫਿਰ ਮੱਕੀ ਦੀ ਰੋਟੀ ਹੈ ਜਿਹੜੀ ਤੁਸੀਂ ਉਹ ਲੈ ਸਕਦੇ ਹੋ, ਹਨਾ। ਉਬਲੇ ਹੋਏ ਅੰਡੇ ਲਏ ਆ ਤੇ ਇਹਦਾ ਜਿਹੜਾ ਯੈਲੋ ਪਾਰਟ ਆ ਆਪਾਂ ਉਹ ਕੱਢਤਾ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਆਪਾਂ ਜੋ ਕੋਈ ਬ੍ਰੈਡ ਪਿਸਤੇ ਦੀਆਂ ਲਈਆਂ ਨੇ, ਦਸ ਗਿਆਰਾਂ ਗਿਰੀਆਂ ਮੈਂ ਜਿਹੜੀ ਪਿਸਤੇ ਦੀਆਂ ਲਈਆਂ ਨੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay fitness ਦੇ ਵਿੱਚ ਜੀ। ਤੇ ਅੱਜ ਆਪਣੇ ਵਲੋਗ ਦਾ ਹੈਗਾ ਵੀਹਵਾਂ ਦਿਨ ਤੇ ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਪਈ ਆ ਨਾ। ਕੱਲ੍ਹ ਪਰਸੋਂ ਤੋਂ ਦੋ ਕੁ ਦਿਨ ਹੋ ਗਏ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਆ। ਤੇ ਵੈਸੇ ਆਪਾਂ ਮੈਂ ਗਰਾਊਂਡ ਦੇ ਵਿੱਚ ਜਾਣ ਲਈ ਮੈਂ ਤਿਆਰ ਹੋ ਗਿਆ। ਪਹਿਲਾਂ ਤਾਂ ਮੈਂ ਸੋਚਿਆ ਸੀਗਾ ਵੀ ਆਪਾਂ ਬਾਹਰ ਰਨਿੰਗ ਲਾਵਾਂਗੇ, ਹੈ ਨਾ। ਰਾਤ ਮੈਂ ਸੋਚਿਆ ਸੀ ਜੇ ਮੀਂਹ ਰੁਕ ਜਾਂਦਾ, ਤੇ ਮੀਂਹ ਬਹੁਤ ਜ਼ਿਆਦਾ ਪਈ ਜਾਂਦਾ ਹੁਣ ਵੀ। ਤੇ ਸਵੇਰ ਦੇ ਆ ਜਿਹੜੇ ਉਹ ਆਪਣੇ ਸਾਢੇ ਛੇ ਹੋ ਗਏ ਆ। ਤੇ ਮੈਂ ਸੋਚਿਆ ਵੀ ਅੱਜ ਆਪਾਂ ਰਨਿੰਗ ਨਹੀਂ ਕਰਦੇ ਗੇ ਅਤੇ ਫਿਰ ਆਪਾਂ ਨਾ ਅੱਜ ਜਿੰਮ ਦੇ ਵਿੱਚ ਜਿਹੜੀ ਆ ਲੈਗ ਦੀ ਐਕਸਰਸਾਈਜ਼ਾਂ ਨੇ ਆਪਾਂ ਉਹ ਲਾਵਾਂਗੇ। ਉਹਦੇ ਨਾਲ ਇਹ ਆ ਵੀ ਆਪਣੀ ਸਟਰੈਂਥ ਟ੍ਰੇਨਿੰਗ ਜਿਹੜੀ ਉਹ ਹੋ ਜਾਏਗੀ, ਹੈ ਨਾ। ਤੇ ਕੱਲ੍ਹ ਜਿਵੇਂ ਤੁਸੀਂ ਦੇਖਿਆ ਬਲੌਗ ਦੇ ਵਿੱਚ ਆਪਾਂ ਅਪਰ ਬੋਡੀ ਦਾ WORKOUT ਜਿਹੜਾ ਕੀਤਾ ਸੀਗਾ ਬਾਈਸੈਪ ਟ੍ਰਾਈਸੈਪ ਦਾ, ਤੇ ਅੱਜ ਫਿਰ ਆਪਾਂ ਲਾਵਾਂਗੇ ਇਕੱਲੇ ਲੈਗ ਦਾ WORKOUT ਕਰਾਂਗੇ ਬਸ। ਪਹਿਲਾਂ ਥੋੜ੍ਹਾ ਜਿਹਾ ਵਾਰਮ ਅਪ ਕਰਾਂਗੇ, ਦਸ ਕੁ ਮਿੰਟ ਵਾਰਮ ਅਪ ਕਰਾਂਗੇ। ਦਸ ਕੁ ਮਿੰਟ ਵਾਰਮ ਅਪ ਕਰਕੇ ਫਿਰ ਉਸ ਤੋਂ ਬਾਅਦ ਆਪਾਂ ਲੈਗ ਦਾ ਜਿਹੜਾ WORKOUT ਆ ਉਹ ਕਰਾਂਗੇ, ਜ਼ੋਰ ਲਾ ਕੇ ਖਿੱਚ ਕੇ ਕਰਾਂਗੇ। ਤੇ ਉਸ ਤੋਂ ਬਾਅਦ ਸ਼ਾਮ ਨੂੰ ਆਪਾਂ ਕਰਾਂਗੇ ਰੈਸਟ, ਫਿਰ ਇਕੱਲੀ ਜਿਹੜੀ ਡਾਈਟ ਆਪਾਂ ਡਾਈਟ ਨੂੰ ਹੀ ਫੋਲੋ ਕਰਾਂਗੇ। ਸੋ ਅੱਜ ਦਾ ਜਿਹੜਾ WORKOUT ਹੋਊਗਾ ਉਹ ਮੈਂ ਤੁਹਾਨੂੰ ਦੱਸ ਵੀ ਦਿੱਤਾ ਵਾ, ਤੇ ਬਾਕੀ ਮੌਕੇ 'ਤੇ ਕੁਛ ਵੀ ਚੇਂਜ ਹੋ ਗਿਆ ਉਹ ਮੈਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗਾ। ਸੋ ਪਲੀਜ਼ ਇਸ ਵਲੋਗ ਨੂੰ ਜ਼ਰੂਰ ਦੇਖਿਓ, ਕਿਉਂਕਿ ਆਪਾਂ ਇਹਦੇ ਵਿੱਚ ਤੁਹਾਨੂੰ ਮੈਂ ਡਾਈਟ ਬਾਰੇ ਵੀ ਦੱਸਾਂਗਾ, WORKOUT ਬਾਰੇ ਵੀ ਦੱਸਾਂਗਾ, ਤੇ ਹੋਰ ਵੀ ਛੋਟੀ ਛੋਟੀਆਂ ਗੱਲਾਂ ਨੇ ਜਿਹੜੀਆਂ ਨਾ ਤੁਹਾਨੂੰ ਭਾਰ ਘਟਾਉਣ ਲਈ ਤੁਹਾਡੇ ਕੰਮ ਆਉਣਗੀਆਂ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂਗਾ। ਸੋ ਪਲੀਜ਼ ਵਲੋਗ ਦੇ ਨਾਲ ਬਣੇ ਰਹੋ ਜੀ।
ਉਹ ਹਾਂਜੀ, ਆਪਾਂ ਸਵੇਰੇ ਪਹੁੰਚ ਗਏ ਜਿੰਮ ਦੇ ਵਿੱਚ ਜੀ, ਹਨਾ ਜੀ। ਹੁਣ ਅੱਜ ਆਪਾਂ ਜਿੰਮ ਦੇ ਵਿੱਚ ਲੈਗ WORKOUT ਕਰਾਂਗੇ। ਸੋ ਸਭ ਤੋਂ ਪਹਿਲਾਂ ਸੀ ਜਿਹੜੀ ਮੈਂ ਉਹ ਲੈਗ ਸਕੁਐਟ ਲਾਈ ਸੀ ਜਿਹੜੀ ਮੈਂ, ਹਨਾ। ਇਹਦੇ ਮੈਂ ਟੋਟਲ ਤੁਸੀਂ ਦੇਖ ਸਕਦੇ ਹੋ, ਮੈਂ ਇਹਦੇ ਤਿੰਨ ਜਿਹੜੇ ਸੈੱਟ ਸੀਗੇ ਉਹ ਲਾਏ ਸੀਗੇ। ਤੇ ਜਿਹੜੇ ਇਹਦੇ ਰੈਪੂਟੇਸ਼ਨ ਲਾਉਂਦਾ ਸੀ ਮੈਂ ਦਸ ਤੋਂ ਬਾਰਾਂ ਰੈਪੂਟੇਸ਼ਨ ਲਾਉਂਦਾ ਸੀਗਾ, ਹੌਲੀ ਹੌਲੀ weight ਵਧਾਈ ਗਿਆ। ਫਿਰ ਇਸ ਤੋਂ ਬਾਅਦ ਇਹ ਵੀ ਮੈਂ ਜਿਹੜੇ ਲਾਈ ਆ ਇਹਦੀ ਵੀ ਮੈਂ ਐਕਸਰਸਾਈਜ਼ ਜਾਂਦੇ, ਮਤਲਬ ਵੀ ਮੰਨ ਕੇ ਚਲੋ ਇਹਦੀ ਵੀ ਮੈਂ ਤਿੰਨ ਸੈੱਟ ਸੀ ਜਿਹੜੇ ਮੈਂ ਉਹ ਲਾਏ ਸੀਗੇ ਜੀ ਇਹ। ਫਿਰ ਇਸ ਤੋਂ ਬਾਅਦ ਸੀ ਜਿਹੜੇ ਮੈਂ ਲੈਗ ਪ੍ਰੈਸ ਲਾਈ, ਇਹਦੇ ਵਿੱਚ ਬਹੁਤ ਜ਼ਿਆਦਾ ਜ਼ੋਰ ਲੱਗਦਾ ਵਾ ਤੇ ਤੇ ਜਿਹੜੇ ਆਪਣੀ ਲੱਤਾਂ ਦੇ ਉੱਤੇ ਫਾਲਤੂ ਦੀ ਚਰਬੀ ਜੰਮੀ ਹੁੰਦੀ ਹੈ ਨਾ, ਇਹਦੇ ਨਾਲ ਘੱਟ ਜਾਂਦੀ ਆ ਤੇ ਲੱਤਾਂ ਦੇ ਵਿੱਚ ਜਾਨ ਆਉਂਦੀ ਆ। ਜਿਵੇਂ ਆਪਾਂ ਗੋਡੇ ਮੋ ਦਰਦ ਹੋਣੇ ਸ਼ੁਰੂ ਹੋ ਜਾਂਦੇ ਆ, ਉਹ ਨਹੀਂ ਹੁੰਦੇ ਇਹਦੇ ਨਾਲ। ਸੋ ਫਿਰ ਇਸ ਤੋਂ ਬਾਅਦ ਮੈਂ ਲਾਸਟ ਦੇ ਵਿੱਚ ਐਕਸਟੈਂਸ਼ਨ ਲਾਈ, ਇਹਦੇ ਵੀ ਮੈਂ ਦਸ ਤੋਂ ਬਾਰਾਂ ਰੈਪੂਟੇਸ਼ਨ ਲਾਏ ਸੀਗੇ। ਤੇ ਫਿਰ ਇਹਦੇ ਵੀ ਮੈਂ ਟੋਟਲ ਸੀ ਜਿਹੜੇ ਮੈਂ ਇਹਦੇ ਵੀ ਮੈਂ ਤਿੰਨ ਸੈੱਟ ਸੀਗੇ ਜਿਹੜੇ ਉਹ ਲਾਏ ਸੀਗੇ। ਸੋ ਲੈਗ ਦਾ WORKOUT ਕਰਨਾ ਬਹੁਤ ਜ਼ਰੂਰੀ ਹੈ ਤੇ ਅੱਪਰ ਬੋਡੀ ਦਾ ਵੀ WORKOUT ਆ ਜਿਹੜਾ ਉਹ ਵੀ ਕਰਨਾ ਜ਼ਰੂਰੀ ਹੈ। ਸੋ ਇਸ ਕਰਕੇ ਮੈਂ ਅਲੱਗ-ਅਲੱਗ ਕਰਦਾ ਰਹਿੰਦਾ ਵਾਂ। ਫਿਰ ਉਸ ਤੋਂ ਬਾਅਦ ਸੀਗੀ ਜਿਹੜੇ ਮੈਂ ਮੈਂ ਹੈਮਸਟ੍ਰਿੰਗ ਦਾ WORKOUT ਕੀਤਾ ਨਾ ਲੱਤਾਂ ਦਾ, ਹੈ ਨਾ। ਪਹਿਲਾਂ ਜਿਹੜਾ ਵੀ ਤੁਸੀਂ ਦੇਖਿਓ ਉਹ ਫਰੰਟ ਦਾ ਸੀਗਾ, ਹੁਣ ਫਿਰ ਜਿਹੜੇ ਆਪਣੇ ਬੈਕ ਸਾਈਡ ਦੇ ਉੱਤੇ ਹੈਮਸਟ੍ਰਿੰਗ ਹੁੰਦਾ ਉਹਦਾ ਮੈਂ ਹੈਮਸਟ੍ਰਿੰਗ ਦਾ WORKOUT ਕੀਤਾ। ਫਿਰ ਇਹ ਜਿਹੜੀ ਸੀ ਲੈਗ ਸਟੈਂਡਿੰਗ ਲੈਗ ਕਰਲ ਕਹਿ ਦਿੰਦੇ ਇਹਨੂੰ। ਪਹਿਲਾਂ ਆਪਾਂ ਸੱਜੀ ਲੱਤ ਦੀ ਕੀਤੀ ਸੀ, ਫਿਰ ਉਸ ਤੋਂ ਬਾਅਦ ਮੈਂ ਖੱਬੀ ਲੱਤ ਦੀ ਕੀਤੀ ਸੀ। ਸੋ ਸਟਰੈਂਥ ਟ੍ਰੇਨਿੰਗ ਕਰਨੀ ਬਹੁਤ ਜ਼ਰੂਰੀ ਹੈ ਜੀ।
ਸੋ ਹਾਂਜੀ, ਆਪਾਂ WORKOUT ਕਰਕੇ ਘਰੇ ਆ ਗਏ ਆ ਜੀ ਤੇ ਹੁਣ ਆਪਾਂ ਲੱਗੇ ਆ ਜੀ ਬ੍ਰੇਕਫਾਸਟ ਕਰਨ। ਤੇ ਅੱਜ ਆਪਾਂ ਬ੍ਰੇਕਫਾਸਟ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਮੈਂ ਲਿਆ ਜੀ, ਆਪਾਂ ਲਿਆ ਸਲਾਦ। ਪਹਿਲਾਂ ਤਾਂ ਆਪਾਂ ਐਡ ਕੀਤਾ ਵਾ, ਇਹਦੇ ਵਿੱਚ ਤਿੰਨ ਚਾਰ ਚੀਜ਼ਾਂ ਐਡ ਕੀਤੇ ਨੇ। ਮੈਂ ਗਾਜਰ ਇੱਕ ਜਿਹੜੀ ਹਾਫ ਗਾਜਰ ਐਡ ਕੀਤੀ ਤੁਸੀਂ ਦੇਖ ਸਕਦੇ ਹੋ, ਇੱਕ ਮੈਂ ਟਮਾਟਰ ਐਡ ਕੀਤਾ ਜੀ ਤੇ ਇੱਕ ਜਿਹੜਾ ਖੀਰਾ ਵਾ ਜਿਹੜਾ ਮੈਂ ਉਹ ਐਡ ਕੀਤਾ ਜੀ। ਤੇ ਨਾਲ ਤੁਸੀਂ ਦੇਖ ਸਕਦੇ ਹੋ ਮੈਂ ਤਿੰਨ ਉਬਲੇ ਹੋਏ ਆਂਡੇ ਲਏ ਆ ਤੇ ਇਹਦਾ ਜਿਹੜਾ ਯੈਲੋ ਪਾਰਟ ਆ ਆਪਾਂ ਉਹ ਕਰਤਾ, ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਆਪਾਂ ਜੋ ਕੋਈ ਬ੍ਰੈਡ ਵਗੈਰਾ ਜਾਂ ਕੁਝ ਵੀ ਆਪਾਂ ਐਡ ਨਹੀਂ ਕੀਤਾ ਹੈਗਾ। ਸੋ ਸਿਰਫ ਆਪਾਂ ਇਹੀ ਆਪਾਂ ਚੀਜ਼ ਆ ਜਿਹੜੀ ਆਪਾਂ ਐਡ ਕੀਤੀ ਹੈ ਜੀ, ਹਨਾ। ਸੋ ਮੈਂ ਸੋਚਿਆ ਵੀ ਥੋੜ੍ਹਾ ਜਿਹਾ ਆਪਾਂ ਮਤਲਬ ਚੇਂਜ ਕਰਕੇ ਦੇਖਦੇ ਹਾਂ, ਬ੍ਰੈਡ ਵਗੈਰਾ ਆਪਾਂ ਜਿਹੜੇ ਇਹਦੇ ਵਿੱਚ ਐਡ ਨਹੀਂ ਕੀਤੇ ਹੈਗੇ ਤੇ ਇਹੀ ਆਪਾਂ ਚੀਜ਼ ਐਡ ਕੀਤੇ। ਨਾਲ ਇਹਦੇ ਆਪਾਂ ਗ੍ਰੀਨ ਕੌਫੀ ਜਾਂ ਫਿਰ ਆਪਾਂ ਬਲੈਕ ਕੌਫੀ ਆ ਜਿਹੜੀ ਉਹ ਪੀਵਾਂਗੇ, ਬਲੈਕ ਕੌਫੀ ਜਾਂ ਗ੍ਰੀਨ ਕੌਫੀ ਜਿਹੜੀ ਆਪਾਂ ਉਹ ਇਹਦੇ ਨਾਲ ਪੀਵਾਂਗੇ ਆਪਾਂ। ਸੋ ਇਹ ਆਪਣਾ ਬ੍ਰੇਕਫਾਸਟ ਹੋਏਗਾ ਜੀ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਚੀਜ਼ ਨੂੰ ਤੁਸੀਂ ਬ੍ਰੇਕਫਾਸਟ ਦੇ ਵਿੱਚ ਖਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਇਕੱਲਾ ਪ੍ਰੋਟੀਨ ਆ ਤੇ ਨਾਲ ਤੁਹਾਨੂੰ ਫਾਈਬਰ ਮਿਲੇਗਾ ਜੀ। ਫਾਈਬਰ ਆਪਾਂ ਨੂੰ ਸਲਾਦ ਤੋਂ ਮਿਲ ਜਾਣਾ ਤੇ ਪ੍ਰੋਟੀਨ ਆਪਾਂ ਨੂੰ ਆਂਡਿਆਂ ਤੋਂ ਮਿਲ ਜਾਣਾ ਤੇ ਬਾਕੀ ਜਿਹੜਾ ਆਪਾਂ ਕਾਰਬੋਹਾਈਡਰੇਟ ਵਗੈਰਾ ਆਪਾਂ ਉਹ ਕੁਛ ਵੀ ਜਿਹੜਾ ਇੱਦਾਂ ਦੀ ਚੀਜ਼ ਆਪਾਂ ਐਡ ਨਹੀਂ ਕੀਤੀ ਹੈਗੀ। ਇਹ ਡਾਈਟ ਤੁਹਾਡੇ ਲਈ ਬਹੁਤ ਵਧੀਆ ਹੈਲਦੀ ਡਾਈਟ ਹੈ ਜੀ ਇਹ। ਸੋ ਹੁਣ ਜਿਹੜੀ ਅਗਲੀ ਮੀਲ ਹੋਏਗੀ ਆਪਣੀ, ਆਪਾਂ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ।
ਸੋ ਹਾਂਜੀ ਮਿੱਤਰੋ, ਆਪਾਂ ਨਾ ਹੁਣ ਲੱਗੇ ਹਾਂ ਲੈਣ ਆਪਣੀ ਅਗਲੀ ਮੀਲ। ਟਾਈਮ ਆ ਜਿਹੜਾ ਉਹ ਨਾ ਸਾਢੇ ਕੁ ਬਾਰਾਂ ਵਜੇ ਦਾ ਹੋ ਗਿਆ ਤੇ ਤੁਸੀਂ ਦੇਖ ਸਕਦੇ ਹੋ ਮੈਂ ਨਾ ਇੱਕ ਸੇਬ ਆ ਜਿਹੜਾ ਉਹ ਮੈਂ ਕੱਟ ਲਿਆ ਤੇ ਨਾਲ ਦੇਖ ਸਕਦੇ ਹੋ ਤੁਸੀਂ ਮੈਂ ਚਾਰ ਪੰਜ ਗਿਰੀਆਂ ਜਿਹੜੀਆਂ ਉਹ ਅਖਰੋਟ ਦੀਆਂ ਲਈਆਂ ਜੀ। ਸੋ ਇਹ ਆਪਣੀ ਨੈਕਸਟ ਮੀਲ ਆ, ਹਨਾ। ਤੁਸੀਂ ਨਾਲ ਇਹਦੇ ਗ੍ਰੀਨ ਕੌਫੀ ਜਾਂ ਗ੍ਰੀਨ ਟੀ ਜਾਂ ਫਿਰ ਬਲੈਕ ਕੌਫੀ ਵੀ ਤੁਸੀਂ ਇਹਦੇ ਨਾਲ ਐਡ ਕਰ ਸਕਦੇ ਹੋ। ਮੈਂ ਫਿਲਹਾਲ ਅੱਜ ਇਹੀ ਖਾਵਾਂਗਾ ਜੀ। ਸੋ ਤੁਸੀਂ ਵੀ ਇਹ ਚੀਜ਼ਾਂ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਸੇਬ ਦੀ ਥਾਂ 'ਤੇ ਤੁਸੀਂ ਕੋਈ ਵੀ ਫਰੂਟ ਆ ਜਿਹੜਾ ਤੁਸੀਂ ਉਹ ਲੈ ਸਕਦੇ ਹੋ ਜੀ।
ਸੋ ਹਾਂਜੀ, ਆਪਾਂ ਲੱਗੇ ਹਾਂ ਜੀ ਹੁਣ ਕਰਨ ਲੰਚ ਤੇ ਆਪਾਂ ਲੰਚ ਦੇ ਵਿੱਚ ਲੈਣ ਲੱਗੇ ਹਾਂ ਜੀ ਇੱਕ ਪਲੇਟ ਆਪਣੀ ਸਲਾਦ ਦੀ ਆ, ਤੁਸੀਂ ਦੇਖ ਸਕਦੇ ਹੋ। ਸਲਾਦ ਦੇ ਵਿੱਚ ਆਪਾਂ ਲਿਆ ਜੀ ਗਾਜਰ ਲਈ ਆ, ਇੱਕ ਛੋਟੀ ਜਿਹੀ ਗਾਜਰ ਲਈ ਆ, ਇੱਕ ਆਪਾਂ ਪਿਆਜ਼ ਚੀਰਿਆ, ਖੀਰਾ ਚੀਰਿਆ ਜੀ ਤੇ ਇੱਕ ਆਪਾਂ ਨਿੰਬੂ ਲਿਆ ਵਾ। ਨਿੰਬੂ ਜਿਹੜਾ ਆਪਾਂ ਸਬਜ਼ੀ ਵਗੈਰਾ ਦੇ ਉੱਪਰ ਨਿਚੋੜ ਲਾਂਗੇ ਤੇ ਸਲਾਦ ਦੇ ਉੱਪਰ ਪਾ ਲਾਂਗੇ। ਤੇ ਨਾਲ ਤੁਸੀਂ ਦੇਖ ਸਕਦੇ ਹੋ ਜੀ ਤੀਹ ਗ੍ਰਾਮ ਆ ਜਿਹੜੇ ਮੈਂ ਚੌਲ ਲਏ ਆ, ਤੀਹ ਗ੍ਰਾਮ ਚੌਲ ਆ। ਤੇ ਨਾਲ ਮੈਂ ਤੁਸੀਂ ਦੇਖ ਸਕਦੇ ਹੋ ਮਿਕਸ ਸਬਜ਼ੀ ਆ ਨਾ, ਆਲੂ ਤੇ ਬਰੋਕਲੀ ਦੀ ਸਬਜ਼ੀ ਆ, ਇਹ ਆਲੂ ਤੇ ਬਰੋਕਲੀ ਦੀ ਸਬਜ਼ੀ ਆ। ਤੇ ਨਾਲ ਮੈਂ ਜਿਹੜੇ ਨੇ ਤਿੰਨ ਨੇ ਚਾਰ ਉਬਲੇ ਹੋਏ ਆਂਡੇ ਜੀ, ਇਹਦੇ ਚਾਰ ਉਬਲੇ ਹੋਏ ਆਂਡੇ, ਇਹਦਾ ਯੈਲੋ ਪਾਰਟ ਮੈਂ ਕੱਢਤਾ। ਤੇ ਨਾਲ ਤੀਹ ਗ੍ਰਾਮ ਚੌਲ ਹੋ ਗਏ, ਸਬਜ਼ੀ ਹੋ ਗਈ ਸੁੱਕੀ ਤੇ ਇੱਕ ਪਲੇਟ ਹੋ ਗਈ ਸਲਾਦ ਦੀ ਜੀ। ਇਹ ਆਪਣਾ ਜਿਹੜਾ ਬ੍ਰੇਕਫਾਸਟ ਹੋਏਗਾ, ਇਹ ਆਪਣਾ ਜਿਹੜਾ ਇਹ ਆਪਣਾ ਲੰਚ ਹੋਏਗਾ ਜੀ ਇਹ। ਸੋ ਹੁਣ ਲੰਚ ਕਰਨ ਤੋਂ ਬਾਅਦ ਆਪਾਂ ਜਿਹੜੀ ਪੰਜ ਸਾਢੇ ਪੰਜ ਵਜੇ ਲਈ ਮੀਲ ਆ ਜਿਹੜੀ ਆਪਾਂ ਉਹ ਲਵਾਂਗੇ। ਸੋ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਮੀਲ ਆ ਨਾ ਕੋਈ ਵੀ ਤੁਸੀਂ ਇਹਨੂੰ ਫੋਲੋ ਕਰ ਸਕਦਾ ਵਾ। ਜੇ ਤੁਸੀਂ ਚੌਲ ਖਾ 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 ਕੇ ਅੱਕ ਗਏ ਹੋ, ਤੁਸੀਂ ਕਹਿੰਦੇ ਸਾਡਾ ਰੋਟੀ ਖਾਣ ਨੂੰ ਜੀਅ ਕਰਦਾ, ਤਾਂ ਤੁਸੀਂ ਚੌਲ ਦੀ ਥਾਂ 'ਤੇ ਤੁਸੀਂ ਨਾ ਮਲਟੀਗ੍ਰੇਨ ਆਟੇ ਦੀ ਰੋਟੀ ਲੈ ਸਕਦੇ ਹੋ, ਜਾਂ ਫਿਰ ਤੁਸੀਂ ਬਾਜਰੇ ਦੀ ਰੋਟੀ ਜਾਂ ਫਿਰ ਮੱਕੀ ਦੀ ਰੋਟੀ ਹੈ ਜਿਹੜੀ ਤੁਸੀਂ ਉਹ ਲੈ ਸਕਦੇ ਹੋ, ਹੈ ਨਾ। ਅਤੇ ਜੇ ਤੁਸੀਂ ਆਂਡੇ ਨਹੀਂ ਖਾਂਦੇ ਹੈਗੇ ਤਾਂ ਫਿਰ ਸੌ ਡੇਢ ਸੌ ਗ੍ਰਾਮ ਜਿਹੜਾ ਪਨੀਰ ਆ ਤੁਸੀਂ ਉਹ ਐਡ ਕਰ ਸਕਦੇ ਹੋ। ਸੋ ਤੁਸੀਂ ਇਹਨੂੰ ਦਸ ਦਿਨ ਫੋਲੋ ਕਰੋ, ਇਹਨਾਂ ਤੁਹਾਡਾ ਜਿਹੜਾ weight ਆ ਉਹ ਇੱਕ ਸੌ ਇੱਕ ਪਰਸੈਂਟ ਘਟੇਗਾ, ਕਿਉਂਕਿ ਇਹਦੇ ਵਿੱਚ ਬਹੁਤ ਘੱਟ ਕੈਲਰੀਜ਼ ਨੇ ਇਹਦੇ ਵਿੱਚ। ਤੇ ਹੁਣ ਜਿਹੜਾ ਆਪਣਾ ਅੱਗੇ ਜਿਹੜੀ ਸਾਢੇ ਪੰਜ ਵਾਲੀ ਮੀਲ ਆ, ਉਹਦੇ ਵਿੱਚ ਦੇਖਦੇ ਆਪਾਂ ਕੀ ਲੈਣਾ। ਸੋ ਬਲੌਗ ਦੇ ਨਾਲ ਬਣੇ ਰਹੋ ਜੀ।
ਸੋ ਹਾਂਜੀ, ਹੁਣ ਆਪਾਂ ਲੈਣ ਲੱਗੇ ਜੀ ਸਾਢੇ ਪੰਜ ਵਜੇ। ਤੁਸੀਂ ਦੇਖ ਸਕਦੇ ਹੋ ਮੈਂ ਦੋ ਸੌ ਗ੍ਰਾਮ ਜਿਹੜਾ ਮੈਂ ਪਪੀਤਾ ਲੈ ਰਿਹਾ ਜੀ, ਹਨਾ। ਤੇ ਨਾਲ ਤੁਸੀਂ ਦੇਖ ਸਕਦੇ ਹੋ ਮੈਂ ਇਹ ਲਏ ਆ ਆਪਣੇ ਦਸ ਗਿਆਰਾਂ ਜਿਹੜੀਆਂ ਨੇ ਮੈਂ ਗਿਰੀਆਂ ਨੇ ਜਿਹੜੀਆਂ ਨਾ, ਇਹ ਮੈਂ ਪਿਸਤੇ ਦੀਆਂ ਲਈਆਂ ਨੇ। ਦਸ ਗਿਆਰਾਂ ਗਿਰੀਆਂ ਮੈਂ ਜਿਹੜੀਆਂ ਪਿਸਤੇ ਦੀਆਂ ਲਈਆਂ ਨੇ ਤੇ ਦੋ ਸੌ ਗ੍ਰਾਮ ਇਹ ਪਪੀਤਾ ਲਿਆ ਵਾ ਜੀ ਮੈਂ ਇਹ। ਤੇ ਇਹ ਮੈਂ ਹੁਣ ਆਪਣਾ ਜਿਹੜਾ ਸਨੈਕ ਮੀਲ ਆ ਜਿਹੜੀ ਇਹ ਐਡ ਕਰਾਂਗਾ ਤੇ ਨਾਲ ਮੇਰੇ ਪ੍ਰੋਟੀਨ ਸ਼ੇਕ ਆ ਜਿਹੜਾ ਹਨਾ, ਪ੍ਰੋਟੀਨ ਪੀਵਾਂਗਾ ਜੀ। ਸੋ ਤੁਸੀਂ ਇਹ ਮੀਲ ਆ ਜਿਹੜੀ ਤੁਸੀਂ ਇਹ ਲੈ ਸਕਦੇ ਹੋ।
ਉਹ ਹਾਂਜੀ, ਸੋ ਹਾਂਜੀ, ਆਪਾਂ ਲੱਗਿਆ ਜੀ ਹੁਣ ਕਰਨ ਡਿਨਰ ਤੇ ਅੱਠ ਵੱਜ ਗਏ ਆ ਰਾਤ ਦੇ, ਤੇ ਹੁਣ ਆਪਾਂ ਡਿਨਰ ਕਰਨ ਲੱਗੇ। ਤੇ ਡਿਨਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ, ਮੈਂ ਲਏ ਆ ਵੀਹ ਗ੍ਰਾਮ ਆ ਜਿਹੜੇ ਮੈਂ ਹਨਾ, ਵੀਹ ਗ੍ਰਾਮ ਮੈਂ ਰਾਈਸ ਲਏ ਆ ਜੀ, ਵੀਹ ਗ੍ਰਾਮ ਚੌਲ ਆ, ਤੇ ਇਹ ਨੇ ਤਿੰਨ ਉਬਲੇ ਹੋਏ ਆਂਡੇ ਆ ਜੀ, ਜਿਹੜਾ ਤੇ ਯੈਲੋ ਪਾਰਟ ਆਪਾਂ ਉਹ ਕੱਢਤਾ। ਤੇ ਇੱਕ ਕੌਲੀ ਮੈਂ ਰਾਜਮਾ ਦੀ ਸਬਜ਼ੀ ਲਈ ਹੈ ਜੀ, ਤੁਸੀਂ ਦੇਖਦੇ ਹੋ ਰਾਜਮਾ ਦੀ ਸਬਜ਼ੀ ਆ, ਤਿੰਨ ਉਬਲੇ ਹੋਏ ਆਂਡੇ ਆ ਤੇ ਨਾਲ ਵੀਹ ਗ੍ਰਾਮ ਰਾਈਸ ਆ ਜੀ ਆਪਣੇ, ਤੇ ਨਾਲ ਇੱਕ ਪਲੇਟ ਆਪਣੀ ਸਲਾਦ ਦੀ ਆ। ਸਲਾਦ ਦੇ ਵੀ ਤੁਸੀਂ ਦੇਖ ਸਕਦੇ ਹੋ ਜੀ, ਆਪਾਂ ਦੋ ਪੀਸ ਛੋਟੇ ਛੋਟੇ ਆਪਾਂ ਚੁਕੰਦਰ ਦੇ ਐਡ ਕੀਤੇ ਆ, ਇੱਕ ਖੀਰਾ ਐਡ ਕੀਤਾ ਵਾ ਤੇ ਹਾਫ ਆਪਾਂ ਗਾਜਰ ਐਡ ਕੀਤੀ ਆ, ਤੇ ਨਾਲ ਆਪਾਂ ਇੱਕ ਨਿੰਬੂ ਦਾ ਪੀਸ ਆ ਜਿਹੜਾ ਆਪਾਂ ਉਹ ਐਡ ਕੀਤਾ ਵਾ। ਜਿਹੜਾ ਨਿੰਬੂ ਆ ਜੀ ਆਪਾਂ ਸਲਾਦ ਦੇ ਉੱਪਰ ਪਾ ਲਾਂਗੇ ਤੇ ਸਬਜ਼ੀ ਦੇ ਵਿੱਚ ਵੀ ਆਪਾਂ ਥੋੜ੍ਹਾ ਜਿਹਾ ਪਾ ਲਾਂਗੇ। ਸੋ ਇਹ ਆਪਣਾ ਜਿਹੜਾ ਤੁਸੀਂ ਦੇਖ ਸਕਦੇ ਹੋ ਜੀ, ਇਹ ਆਪਣਾ ਡਿਨਰ ਹੋਏਗਾ ਜੀ, ਇਹ ਆਪਣਾ ਇਹ ਆਪਣਾ ਡਿਨਰ ਆ। ਤੇ ਅਗਰ ਤੁਸੀਂ ਆਪਣਾ ਬੋਡੀ weight ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਸੇਮ ਟੂ ਸੇਮ ਤੁਸੀਂ ਚੀਜ਼ ਰੱਖ ਸਕਦੇ ਹੋ। ਜੇ ਤੁਸੀਂ ਨੋਨ ਵੈਜ ਨਹੀਂ ਖਾਂਦੇ, ਆਂਡੇ ਨਹੀਂ ਖਾਂਦੇ ਹੈਗੇ, ਤਾਂ ਤੁਸੀਂ ਇਹਦੀ ਥਾਂ ਤੇ ਤੁਸੀਂ ਮਤਲਬ ਪਨੀਰ ਰੱਖ ਸਕਦੇ ਹੋ ਜਾਂ ਸੋਇਆਬੀਨ ਦੀਆਂ ਬੜੀਆਂ ਜੀ ਰੱਖ ਸਕਦੇ ਹੋ, ਜਾਂ ਫਿਰ ਤੁਸੀਂ ਚੌਲ ਵੀ ਨਹੀਂ, ਮੈਂ ਜਿਵੇਂ ਕਹੀ ਵੀ ਚੌਲ ਤੁਸੀਂ ਰਾਤ ਨੂੰ ਨਾ ਖਾਓ। ਜਿਨ੍ਹਾਂ ਦਾ ਬੋਡੀ weight ਦਸ ਪੰਦਰਾਂ ਕਿਲੋ ਜ਼ਿਆਦਾ ਵਾ, ਉਹ ਭਾਵ ਚੌਲ ਨਾ ਖਾਣ। ਉਹ ਚੌਲ ਦੀ ਥਾਂ ਤੇ ਮਤਲਬ ਵੀ ਮੱਕੀ ਦੀ ਰੋਟੀ ਜਾਂ ਬਾਜਰੇ ਦੀ ਰੋਟੀ ਜਾਂ ਫਿਰ ਮਲਟੀਗ੍ਰੇਨ ਆਟੇ ਦੀ ਰੋਟੀ ਜਿਹੜੀ ਇੱਕ ਉਹ ਖਾ ਸਕਦੇ ਆ। ਤੇ ਜਾਂ ਫਿਰ ਉਹ ਮਤਲਬ ਵੀ ਰੋਟੀ ਨਾ ਹੀ ਖਾਣ, ਨਾ ਚੌਲ ਖਾਣ, ਸਿਰਫ ਆਂਡੇ ਹੋ ਗਏ, ਸਬਜ਼ੀ ਹੋ ਗਈ ਤੇ ਸਲਾਦ ਇਹ ਖਾ ਲੈਣ। ਜਾਂ ਫਿਰ ਤੁਸੀਂ ਆਂਡੇ ਦੀ ਥਾਂ ਤੇ ਸੌ ਗ੍ਰਾਮ ਤੁਸੀਂ ਚਿਕਨ ਆ ਜਿਹੜਾ ਤੁਸੀਂ ਉਹ ਵੀ ਤੁਸੀਂ ਲੈ ਸਕਦੇ ਹੋ ਜੀ। ਸੋ ਇਹ ਆਪਣਾ ਡਿਨਰ ਹੋਏਗਾ ਜੀ, ਤੇ ਜਿਹੜਾ ਆਪਣਾ ਬਲੌਗ ਅੱਜ ਦਾ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਸੋ ਦੋਸਤੋ, ਅਗਰ ਤੁਹਾਨੂੰ ਮੇਰੀ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗਦੀ ਹੈ, ਪਲੀਜ਼ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕੱਲ੍ਹ ਇੱਕ ਨਵੇਂ ਤੇ ਵਧੀਆ ਬਲੌਗ ਦੇ ਨਾਲ, ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।